ਕਿ ਗੁਰੂ ਦੇ ਲਾਲਾਂ ਨੇ ਠੰਡ ਨੂੰ ਬਰਦਾਸ਼ਤ ਕੀਤਾ, ਜ਼ੁਲਮ ਨੂੰ ਬਰਦਾਸ਼ਤ ਕੀਤਾ ਤੇ ਸੱਚ ਦੀ ਜ਼ਮੀਰ ਜਗਾ ਕੇ ਸਾਨੂੰ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਹੁਣ ਤਾਂ ਦਰਮਿਆਨ ਬਾਹਰ ਕਰਾ ਲਓ।
ਤੇ ਵੀਰ ਜੀ, ਕਿੰਨੇ ਦਿਨ ਰਹੇ ਸੀ ਇੱਥੇ?
ਹਾਂਜੀ?
ਕਿੰਨੇ ਦਿਨ ਰਹੇ?
3 ਦਿਨ ਗੁਰੂ ਦੇ ਲਾਲ ਰਹੇ ਨੇ ਤੇ ਚੌਥੇ ਦਿਨ ਮਾਂ 4 ਦਿਨ ਇੱਥੇ ਪਈ ਰਹੀ। ਜਦੋਂ ਸ਼ਹੀਦ ਹੋਈ ਨਾ ਮਾਂ ਗੁਜਰ ਕੌਰ, ਵੀ ਲਾਲ ਸ਼ਹੀਦ ਹੋ ਗਏ, ਸੁਨੇਹਾ ਮਿਲਿਆ ਤੇ ਮਾਂ ਨੇ ਜ਼ੁਲਮ ਸਿਤਮਾਂ ਨੂੰ ਸਹਾਰ ਕੇ, ਆਪਣੇ ਤਨ ਤੇ ਹੰਢਾ ਕੇ, ਆਪਣੇ ਪਿੰਡੇ ਤੇ ਹੰਢਾ ਕੇ ਮਾਂ ਗੁਜਰ ਕੌਰ ਨੇ ਆਪਣਾ ਸਰੀਰ ਛੱਡਿਆ। ਤੇ ਫਿਰ ਮਾਂ ਗੁਜਰ ਕੌਰ ਇੱਥੇ 4 ਦਿਨ ਰਹੇ ਨੇ ਤੇ ਗੁਰੂ ਦੇ ਲਾਲ 3 ਦਿਨ ਇੱਥੇ, 24, 25, 26, 27 ਨੂੰ ਸ਼ਹੀਦੀ ਪਾ ਕੇ ਤੇ ਮਾਂ ਗੁਜਰ ਕੌਰ ਬਾਅਦ। ਤੇ ਮਾਂ ਗੁਜਰ ਕੌਰ ਨੇ ਵਾਅਦਾ ਕੀਤਾ ਸੀ ਗੁਰੂ ਦੇ ਲਾਲਾਂ ਨੂੰ ਕਿ ਤੁਸੀਂ ਅੱਗੇ ਤੁਹਾਨੂੰ ਮੈਂ ਉਡੀਕਦੀ ਆਂ, ਹੁਣ ਤੁਸੀਂ ਮੈਨੂੰ ਉਡੀਕੋਗੇ, ਤੁਸੀਂ ਪਹਿਲਾਂ ਸ਼ਹੀਦ ਹੋਵੋਗੇ, ਤੁਹਾਨੂੰ ਮੈਂ।
ਵਾਹਿਗੁਰੂ।